ਤਲਵਾਰਾਂ ਖੜਕਦੀਆਂ ਨੇ, ਜੰਗ ਚੱਲਦੀ ਏ, ਤੀਰ ਚੱਲਦੇ ਨੇ, ਸੂਰਮੇ ਘੋੜੇ ਹਿਣਕਦੇ ਨੇ, ਉਹਦੇ ਵਿੱਚ ਵੀ ਸਮਾਧੀ ਲੱਗੀ ਹੋਈ ਹੈ ਉਸ ਸੰਤ ਦੀ, ਜਿਹਨੇ ਇਹ ਕਿਹਾ ਹੈ ਕਿ ਜਦੋਂ ਮੈਂ ਦੁਨੀਆ ਤੇ ਆਇਆ ਸੀ ਉਦੋਂ ਅਕਾਲ ਪੁਰਖ ਤੋਂ ਮੰਗਿਆ ਸੀ ਕਿ ਜੇ ਮੈਨੂੰ ਤੂੰ ਦੁਨੀਆ ਵਿੱਚ ਭੇਜਣ ਲੱਗਾ ਹੈ, ਉੱਥੇ ਜਿੰਨੇ ਗਏ ਨੇ ਦੁਨੀਆ ਉਹਨਾਂ ਦੀ ਸੁਰਤੀ ਨੂੰ ਤੋੜ ਦਿੰਦੀ ਤੇਰੇ ਚਰਨਾਂ ਨਾਲੋਂ, ਦੁਨੀਆ ਹੈ ਹੀ ਇਸ ਤਰ੍ਹਾਂ ਦੀ, ਤੇ ਮੇਰੇ ਤੇ ਕਿਰਪਾ ਕਰੀ ਵਰਤ ਜੋ ਮਰਜ਼ੀ ਜਾਏ, ਇੱਕ ਤੇ ਸਹਿਣ ਦੀ ਸ਼ਕਤੀ ਦੇ ਦੀ ਤੇ ਇੱਕ ਮੇਰੀ ਮੇਰੀ ਸੁਰਤੀ ਤੇਰੇ ਚਰਨਾਂ ਨਾਲੋਂ ਵੱਖਰੀ ਨਾ ਹੋਵੇ ਬਸ। ਔਰ ਨਹੀਂ ਹੋਈ। ਸਾਧ ਸੰਗਤ ਜੀ, ਉਸੇ ਤਰ੍ਹਾਂ ਹੀ ਰਹੀ। ਯੁੱਧ ਚੱਲਦਾ ਹੈ ਤੇ ਅੱਲਾ ਯਾਰ ਖਾਂ ਜੋਗੀ ਬਹੁਤ ਸੋਹਣਾ, ਮੈਨੂੰ ਪਿਆਰਾ ਲੱਗਦਾ, ਉਹ ਬਹੁਤ ਸੋਹਣਾ ਲਿਖਦਾ। ਉਹ ਕਹਿੰਦਾ, ਸਿੰਘੋ ਨੇ ਸਤਿਗੁਰੂ ਕੇ ਚਾਰੋਂ ਤਰਫ ਸੀਨੋਂ ਕੀ ਦੀਵਾਰ ਖੀਂਚ ਦੀ। ਚੌਵਾਂ ਪਾਸੇ ਛਾਤੀਆਂ ਦੀਆਂ ਦੀਵਾਰਾਂ ਬਣਾ ਦਿੱਤੀਆਂ ਵੀ ਗੁਰੂ ਸਾਹਿਬ ਚੌਂਕੜੇ ਵਿੱਚ ਬੈਠੇ ਹੋਏ ਨੇ ਆਨੰਦ ਦੇ ਵਿੱਚ ਤੇ ਇਹਨਾਂ ਤੱਕ ਕੋਈ ਸ਼ਸਤਰ ਨਾ ਕਿਤੇ ਆ ਜਾਏ। ਵਾੜ ਕਰ ਦਿੱਤੀ ਦੀਵਾਰਾਂ ਦੀ, ਸੌ ਬਾਰ ਗਿਰ ਪੜੀ ਤੋਂ ਸੌ ਬਾਰ ਖੀਂਚਦੀ। ਜੇ ਉਹ ਸਿੰਘ ਸ਼ਹੀਦ ਹੋ ਜਾਂਦੇ, ਡਿੱਗ ਪੈਂਦੇ, ਤੇ ਉਹਨਾਂ ਦੀ ਥਾਂ ਤੇ ਹੋਰ ਖਲੋ ਜਾਂਦੇ ਨੇ ਆ ਕੇ। ਇਹ ਸਿੱਖ ਨੇ, ਪਿਆਰ ਹੈ ਸਿੱਖਾਂ ਦਾ। ਇਸ ਪਿਆਰ ਦੇ ਵਿੱਚ ਭਿੱਜੇ ਹੋਏ ਸੌ ਬਾਰ ਗਿਰ ਪੜੀ ਤੋਂ ਸੌ ਬਾਰ ਖੀਂਚਦੀ। ਉੱਥੇ ਬੜਾ ਯੁੱਧ ਚੱਲਦਾ ਹੈ ਤੇ ਸਤਿਗੁਰੂ ਉਸ ਚੱਲਦੇ ਹੋਏ ਯੁੱਧ ਦੇ ਵਿੱਚ ਆਪਣੇ ਰੰਗ ਦੇ ਵਿੱਚ, ਨਾਮ ਦੇ ਵਿੱਚ, ਇੱਕ ਧੁਨ ਦੇ ਵਿੱਚ ਜੁੜੇ ਹੋਏ ਨੇ।